ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੀਆਂ ਮੰਗਾਂ ਦੇ ਸੰਬੰਧੀ ਜਿਹੜਾ ਹੈ ਪੱਤਰ ਜਾਰੀ ਕੀਤੇ ਨੇ। ਤਿੰਨ ਪੱਤਰ ਬਕਾਇਦਾ ਜਾਰੀ ਕੀਤੇ ਗਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਜਿਹੜਾ ਮੁਲਾਜ਼ਮ ਬੜੇ ਖੁਸ਼ ਨਜ਼ਰ ਆ ਰਹੇ ਨੇ, ਜਿਹੜੇ ਧਰਨੇ ਮੁਜ਼ਾਹਰੇ ਕਰ ਰਹੇ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਉਹਨਾਂ ਦੇ ਲਈ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜੇ ਪੱਤਰ ਜਾਰੀ ਕੀਤੇ ਨੇ। ਪੂਰੀ ਜਾਣਕਾਰੀ ਦਵਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਚੈਨਲ ਤੇ ਨਵੇਂ ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਸੋ ਦੋਸਤੋ, ਜਿਹੜੇ ਪਿਛਲੇ ਜਥੇਬੰਦੀਆਂ, ਜਿਹੜੇ ਮੁਲਾਜ਼ਮ ਜਥੇਬੰਦੀਆਂ ਪਿਛਲੇ ਸਮੇਂ ਤੋਂ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਨੇ ਹੜਤਾਲ ਦੀ ਧਮਕੀ ਦਿੱਤੀ ਸੀ ਅਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਇਸ ਯੂਨੀਅਨ ਨੂੰ ਗੱਲਬਾਤ ਦੇ ਲਈ ਸੱਦਿਆ ਸੀ। ਵਧੀਕ ਮੁੱਖ ਸਕੱਤਰ ਕਮ ਵਿੱਤੀ ਕਮਿਸ਼ਨਰ ਮਾਲ ਨੇ ਜਿਹੜੇ ਚੰਡੀਗੜ੍ਹ ਦੇ ਵਿੱਚ ਇਸ ਯੂਨੀਅਨ ਦੇ ਨੁਮਾਇੰਦਿਆਂ ਦੇ ਨਾਲ ਤਿੰਨ ਘੰਟੇ ਲੰਬੀ ਗੱਲਬਾਤ ਜਿਹੜੀ ਵਿਚਾਰ ਵਟਾਂਦਰਾ, ਪ੍ਰਧਾਨ ਤਜਿੰਦਰ ਸਿੰਘ ਨੰਗਲ ਨੇ ਜਾਣਕਾਰੀ ਇਸ ਬਾਰੇ ਦਿੱਤੀ ਹੈ। ਇਸ ਮੀਟਿੰਗ ਦੇ ਵਿੱਚ ਜਿਹੜੇ ਅਧਿਕਾਰੀ ਸੀ ਸਰਕਾਰ ਦੀ ਸੀ, ਜਿਹੜੀ ਮੰਗਾਂ ਦੇ ਉੱਤੇ ਸਹਿਮਤੀ ਬਣ ਗਈ ਸੀ। ਹਰੇਕ ਮੰਗ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਗਿਆ ਸੀ, ਭਰੋਸਾ ਵੀ ਦਵਾਇਆ ਗਿਆ ਸੀ, ਤੁਹਾਡੀਆਂ ਜਾਇਜ਼ ਮੰਗਾਂ ਜਲਦੀ ਹੀ ਪੂਰੀਆਂ ਕੀਤੀਆਂ ਜਾਣਗੀਆਂ। ਪੰਜਾਬ ਸਰਕਾਰ ਨੇ ਇਸ ਸੰਬੰਧੀ ਜਿਹੜੀਆਂ ਜਥੇਬੰਦੀਆਂ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਦੇ ਉੱਤੇ ਇੱਕ ਇੱਕ ਕਰਕੇ ਜਾਰੀ ਕਰ ਦਿੱਤੇ ਨੇ ਪੱਤਰ। ਸੋ ਸ਼ੁਰੂ ਕੀਤੇ ਨੇ ਜਿਹੜੇ ਕਿ ਪੱਤਰ ਕਰ ਦਿੱਤੇ ਨੇ ਔਰ ਤਿੰਨ ਪੱਤਰ ਜਿਹੜੇ ਨੇ ਮੰਗਾਂ ਮੰਨਣ ਦੇ ਜਾਰੀ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮੁੱਖ ਪੱਤਰ ਜਿਹੜਾ ਉਹ ਇਹ ਹੈ ਕਿ ਜਿਹਦੇ ਨਾਲ ਡੀਸੀ ਦਫ਼ਤਰ ਦੇ ਜਿਹੜੇ ਮੁਲਾਜ਼ਮ ਨੂੰ ਵਿੱਤੀ ਲਾਭ ਹੋ ਸਕਦਾ ਹੈ। ਇਹ ਸਰਕਾਰ ਨੇ ਸਮੂਹ ਡਿਪਟੀ ਕਮਿਸ਼ਨਰ ਅਤੇ ਮੰਡਲ ਦੇ ਕਮਿਸ਼ਨਰਾਂ ਨੂੰ ਇੱਕ ਹੀ ਪੱਤਰ ਲਿਖਿਆ ਹੈ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਡਿਪਟੀ ਕਮਿਸ਼ਨਰ, ਐਸਡੀਐਮ, ਤਹਿਸੀਲ ਅਤੇ ਉਪ ਤਹਿਸੀਲ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਜਿਹੜੇ ਕਲੈਰੀਕਲ ਸਟਾਫ ਹੈ, ਮੁਲਾਜ਼ਮ ਨੇ, ਉਹਨਾਂ ਨੂੰ ਸਰਕਾਰ ਪੰਜ ਪਰਸੈਂਟ ਪ੍ਰਸ਼ਾਸਨਿਕ ਭੱਤਾ ਦੇਣ ਦੇ ਉੱਪਰ ਵਿਚਾਰ ਕਰ ਰਹੀ ਹੈ। ਇਹਨਾਂ ਅਧਿਕਾਰੀਆਂ ਤੋਂ ਸਰਕਾਰ ਨੇ ਇੱਕ ਰਿਪੋਰਟ ਮੰਗੀ ਹੈ। ਇਹ ਗੱਲ ਕਹੀ ਗਈ ਹੈ। ਸਮੂਹ ਡਿਪਟੀ ਕਮਿਸ਼ਨਰ ਦਫ਼ਤਰ ਜਿਹੜੇ ਨੇ ਉਹ ਉਹ ਇਸ ਮੰਗ ਨੂੰ ਮੰਨਣ ਦੇ ਨਾਲ ਦ- ਉਹਨਾਂ ਦੇ ਦਫ਼ਤਰ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਪੰਜ ਪਰਸੈਂਟ ਪ੍ਰਸ਼ਾਸਨਿਕ ਭੱਤਾ ਦੇਣ ਦੇ ਨਾਲ ਉਹਦੇ ਨਾਲ ਸਰਕਾਰ ਤੇ ਹੀ ਇਹ ਕਿੰਨਾ ਵਿੱਤੀ ਬੋਝ ਜਿਹੜਾ ਹੈ ਪਵੇਗਾ, ਉਹਨਾਂ ਦੀ ਰਿਪੋਰਟ ਜਿਹੜੀ ਹੈ ਭੇਜੀ ਜਾਵੇ। ਸੋ ਯੂਨੀਅਨ ਦੇ ਇਸ ਪੱਤਰ ਤੋਂ ਲੈ ਕੇ ਬੜੀ ਹੀ ਉਤਸ਼ਾਹਿਤ ਹੈ। ਇਹ ਪੱਤਰ ਸ- ਜਿਹੜਾ ਮਹਿਸੂ ਇਹ ਮਹਿਸੂਸ ਕਰ ਰਹੀ ਹੈ ਵੀ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਜ ਪਰਸੈਂਟ ਜਿਹੜਾ ਪ੍ਰਸ਼ਾਸਨਿਕ ਭੱਤਾ ਦੇਣ ਦੇ ਮੁੱਦੇ ਦੇ ਉੱਪਰ ਜਿਹੜੀ ਹੈ ਪ੍ਰਕਿਰਿਆ ਸ਼ੁਰੂ ਕੀਤੀ ਹੈ। ਉਹਨਾਂ ਨੂੰ ਆਸ ਜਿਹੜੀ ਹੈ ਬੱਝੀ ਹੈ ਕਿ ਸਰਕਾਰ ਜਿਹੜੀ ਹੈ ਪੰਜ ਪਰਸੈਂਟ ਜਿਹੜਾ ਪ੍ਰਸ਼ਾਸਨਿਕ ਭੱਤਾ ਦੇਵੇਗੀ। ਦੂਸਰੇ ਪੱਤਰ ਦੀ ਜਿਹੜੀ ਖੁਸ਼ਖਬਰੀ ਇਹ ਹੈ। ਸੋ ਦੋਸਤੋ, ਡੀਸੀ ਦਫ਼ਤਰਾਂ ਦੇ ਕੰਮ ਕਰਦੇ ਮੁਲਾਜ਼ਮਾਂ ਨੂੰ ਜਾਂ ਐਸਡੀਐਮ ਜਾਂ ਤਹਿਸੀਲ ਅਤੇ ਉਪ ਤਹਿਸੀਲਾਂ ਤੇ ਕੰਮ ਕਰਦੇ ਮੁਲਾਜ਼ਮਾਂ ਤੇ ਦਫ਼ਤਰਾਂ ਦੇ ਵਿੱਚ ਕੰਮ ਕਰਦੀਆਂ ਜਿਹੜੀਆਂ ਵਿਧਵਾ ਮਹਿਲਾ ਨੇ ਜਾਂ ਅੰਗਹੀਣ ਮੁਲਾਜ਼ਮ ਨੇ ਜਾਂ ਉਹ ਮਹਿਲਾ ਮਹਿਲਾਵਾਂ ਨੇ, ਜਿਹੜੀ ਮਹਿਲਾ ਜਿਨ੍ਹਾਂ ਦੇ ਪਿਛਲੇ ਸਮੇਂ ਦੇ ਵਿੱਚ ਵਿਆਹ ਹੋਏ ਨੇ, ਉਹ ਗਰੁੱਪ ਸੀ ਅਤੇ ਗਰੁੱਪ ਡੀ ਦੇ ਦਫ਼ਤਰਾਂ ਦੇ ਵਿੱਚ ਜਿਹੜੇ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਨੇ ਉਹ ਮੁਲਾਜ਼ਮ, ਉਹਨਾਂ ਨੂੰ ਦੀ ਇੱਕ ਜ਼ਿਲ੍ਹੇ ਤੋਂ ਦੂਸਰੇ ਜ਼ਿਲ੍ਹੇ ਵਿੱਚੋਂ ਬਦਲੀ ਕਰਨ ਸੰਬੰਧੀ ਬਦਲੀਆਂ ਵਿੱਚੋਂ ਛੂਟ ਦੇਣ ਬਾਰੇ ਜਿਹੜਾ ਹੈ ਫੈਸਲਾ ਲਿਆ ਜਾ ਰਿਹਾ ਹੈ। ਸੋ ਦੋਸਤੋ, ਜੇ ਤੀਸਰੇ ਪੱਤਰ ਦੀ ਗੱਲ ਕੀਤੀ ਜਾਵੇ, ਮੁਲਾਜ਼ਮਾਂ ਨੂੰ ਇਹ ਪੱਤਰ ਜਾਰੀ ਹੋਣ ਦੀ ਇੱਕ ਚੰਗੀ ਰਾਹਤ ਮਿਲ ਗਈ ਹੈ। ਸੋ ਦੋਸਤੋ, ਤੀਸਰਾ ਪੱਤਰ ਜਿਹੜਾ ਹੈ ਜਾਰੀ ਕੀਤਾ ਗਿਆ, ਉਸ ਦੇ ਵਿੱਚ ਇਹ ਦੱਸਿਆ ਗਿਆ ਕਿ ਸੋ ਦੋਸਤੋ, ਸੁਪਰਡੈਂਟ ਗ੍ਰੇਡ ਇੱਕ ਅਤੇ ਸੁਪਰ ਸੁਪਰਡੈਂਟ ਗ੍ਰੇਡ ਦੋ ਦੇ ਨਾਲ ਸਟੈਨੋਗ੍ਰਾਫ ਟਾਈਪਿਸਟ ਦੀਆਂ ਜਿਹੜੀਆਂ ਪੋਸਟਾਂ ਨਿਰਧਾਰਤ ਕੀਤੀਆਂ ਗਈਆਂ ਨੇ। ਇਹ ਸੀ ਅੱਜ ਦੀ ਵੱਡੀ ਅਤੇ ਖਾਸ ਅਪਡੇਟ ਜੀ, ਜਿਹੜੀ ਮੁਲਾਜ਼ਮਾਂ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਹੈ, ਜਿਹੜੀ ਮੁਲਾਜ਼ਮਾਂ ਦੇ ਲਈ ਤਿੰਨ ਬਕਾਇਦਾ ਪੱਤਰ ਜਾਰੀ ਹੋਏ ਨੇ। ਸੋ ਦੋਸਤੋ, ਧੰਨਵਾਦ ਜੀ।